ਮਾਂ ਜਿਉਣੀ, ਬਾਬਾ ਭਗਤਾ ਅਨੰਦਪੁਰ ਸਾਹਿਬ ਗਏ ਤੇ ਆਖਿਆ, ਮੇਰੇ ਮਾਲਕਾ, ਬਾਬੇ ਦੀ ਬਾਣੀ ਕਹਿੰਦੀ ਪੁੱਤੀ ਗੰਢ ਪਵੇ ਸੰਸਾਰ। ਮਾਤਾ ਜਿਉਣੀ ਨੇ ਆਖਿਆ, ਮਾਲਕਾ, ਸਾਡੀ ਸੰਸਾਰ ਨਾਲ ਸਾਂਝ ਪਾ। ਸਤਿਗੁਰੂ ਪਾਤਸ਼ਾਹ ਨੇ ਰਹਿਮਤ ਕੀਤੀ। ਹਜ਼ੂਰ ਦੀ ਰਹਿਮਤ ਨਾਲ 14 ਮਾਘ 1682 ਨੂੰ ਬਾਬਾ ਜੀ ਦਾ ਜਨਮ ਹੋਇਆ। ਅਸੀਂ ਅੱਜ ਨਾਂ ਰੱਖਦੇ ਹਾਂ ਟੈਂਟੀ ਬੈਂਟੀ, ਪਤਾ ਨਹੀਂ ਕੀ ਬੜਾ ਨਵੇਂ ਨਵੇਂ ਨਾਂ ਆ ਗਏ। ਉਹਨਾਂ ਨੇ ਇਹੋ ਜਿਹਾ ਘਟੀਆ ਨਾਂ ਨਹੀਂ ਰੱਖਿਆ। ਬੱਚੇ ਨੂੰ ਲੈ ਕਰਕੇ ਸਮੇਂ ਦੇ ਸਾਧਨਾਂ ਦੇ ਮੁਤਾਬਕ ਅਨੰਦਪੁਰ ਸਾਹਿਬ ਗਏ। ਕਿੱਡਾ ਭਾਗਾਂ ਵਾਲਾ ਇਹ ਬਾਲਕਾ ਹੋਵੇਗਾ ਕਿ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੀ ਗੋਦੀ 'ਚ ਪਾ ਕੇ ਆਖਿਆ, ਪਾਤਸ਼ਾਹ, ਇਹ ਤੁਹਾਡੀ ਦਾਤ ਹੈ, ਕਿਰਪਾ ਕਰੋ ਇਹਦਾ ਨਾਮਕਰਨ ਰੱਖੋ। ਤੇ ਕਲਗੀਧਰ ਬਾਪੂ ਨੇ ਮੱਥਾ ਪਲੋਸ ਕੇ ਆਖਿਆ, ਧੀਏ ਜਿਉਣੀਏ, ਇਹਦਾ ਨਾਮ ਦੀਪ ਨਾ ਰੱਖ ਦਈਏ? ਮਾਤਾ ਜੀ ਕਹਿਣ ਲੱਗੇ, ਬਾਬਾ ਜੀ, ਮੈਂ ਸਮਝੀ ਨਹੀਂ। ਸਤਿਗੁਰੂ ਪਾਤਸ਼ਾਹ ਕਹਿਣ ਲੱਗੇ, ਬੱਚੀਏ, ਦੀਪ ਦਾ ਭਾਵ ਹੈ ਦੀਵਾ। ਜਿੱਥੇ ਦੀਵਾ ਜਗਦਾ ਹੈ ਉੱਥੇ ਹਨੇਰਾ ਨਹੀਂ ਹੁੰਦਾ ਤੇ ਦੁਨੀਆ ਦੇ ਲੋਕ ਠੋਕਰਾਂ ਤੋਂ ਬਚ ਜਾਂਦੇ ਹਨ। ਮਹਾਰਾਜ ਅੱਗੇ ਅਜੇ ਮਾਤਾ ਜੀ ਬੋਲੇ ਵੀ ਨਹੀਂ, ਕਹਿਣ ਲੱਗੇ, ਧੀਏ ਰਾਣੀਏ, ਦੀਪ ਦਾ ਇੱਕ ਇਹ ਵੀ ਅਰਥ ਹੁੰਦਾ ਹੈ, ਜਦੋਂ ਜਹਾਜ਼ ਵਿਖੜ ਜਾਂਦੇ ਨੇ, ਅਸੀਂ ਪੜ੍ਹਦੇ ਹਾਂ ਸਮੁੰਦਰਾਂ 'ਚ ਟਾਪੂ ਹੁੰਦੇ ਨੇ, ਦੀਪ ਹੁੰਦੇ ਨੇ, ਉਸ ਥਾਂ ਤੇ ਜਹਾਜ਼ ਆਣ ਕੇ ਲੱਗਦਾ ਹੈ, ਉਹਨੂੰ ਨਵੀਂ ਦਿਸ਼ਾ ਮਿਲਦੀ ਹੈ। ਤੇਰੇ ਪੁੱਤਰ ਕੋਲੋਂ ਲੋਕੀਂ ਆਣ ਕੇ ਦਿਸ਼ਾ ਲੈਣਗੇ। ਇਹ ਵਰ ਉਦੋਂ ਦਿੱਤਾ ਜਦੋਂ ਬਾਬੇ ਦੀਪ ਸਿੰਘ ਦਾ ਜਨਮ ਹੋਇਆ। ਸਮਾਂ ਆਇਆ, ਹਜ਼ੂਰ ਨੇ ਥਾਂ ਥਾਂ ਤੇ ਹੁਕਮਨਾਮੇ ਭੇਜੇ, ਜਿਹੜੇ ਪਰਿਵਾਰ ਦੇ ਚਾਰ ਮੈਂਬਰ ਨੇ ਉਹ ਤਿੰਨ ਆਉਣ, ਜਿਹੜੇ ਪਰਿਵਾਰ ਦੇ ਪੰਜ ਮੈਂਬਰ ਨੇ ਉਹ ਚਾਰ ਆਉਣ। ਇਹ ਸਾਰੇ ਦਾ ਸਾਰਾ ਪਰਿਵਾਰ ਗਿਆ, ਗੁਰੂ ਕਾ ਅੰਮ੍ਰਿਤ ਛਕਿਆ, ਨਾਲ ਬੇਨਤੀ ਕੀਤੀ। ਕਾਹਦੀ ਬੇਨਤੀ? ਮਹਾਰਾਜ, ਅਸੀਂ ਚਾਹੁੰਦੇ ਸਾਡੇ ਬੇਟੇ ਨੂੰ ਗੁਰਬਾਣੀ ਦਾ ਬੋਧ ਆ ਜਾਏ। ਸਤਿਗੁਰੂ ਪਾਤਸ਼ਾਹ ਕਹਿੰਦੇ, ਧੀਏ ਰਾਣੀਏ, ਛੱਡ ਜਾ ਇੱਥੇ। ਹੋਇਆ ਕੀ? ਬਾਬਾ ਦੀਪ ਸਿੰਘ ਗੱਭਰੂ ਗੁਰੂ ਕੇ ਲੰਗਰ 'ਚ ਭਾਂਡੇ ਮਾਂਜਦਾ, ਭਾਂਡੇ। ਯਾਦ ਰੱਖਣਾ, ਜਾਪ ਸਾਹਿਬ ਦੀ ਇੱਕ ਪੰਕਤੀ ਤੋਂ ਮੈਂ ਬੜਾ ਮੁਤਾਸਰ ਹਾਂ। ਉਹ ਹੈ ਨੇ ਕਿ ਕਾਰਨ ਕੁਨਿੰਦ ਹੈ ਕਿ ਰੋਜੀ ਦਹੰਦ ਹੈ। 109ਵੀਂ ਇਹ ਪੌੜੀ ਹੈ ਜਾਪ ਸਾਹਿਬ ਦੀ। ਇਹਦਾ ਅਰਥ ਇਹ ਹੈ, ਜਦੋਂ ਰਹਿਮਤ ਕਰਦਾ ਨਾ, ਉਦੋਂ ਬਹਾਨਾ ਬਣਦਾ ਹੈ। ਬਾਬਾ ਦੀਪ ਸਿੰਘ ਦੇ ਮਗਰ ਦੀਨ ਦੁਨੀਆ ਦਾ ਮਾਲਕ ਕਲਗੀਧਰ ਪਾਤਸ਼ਾਹ ਖਲੋਤਾ ਹੈ। ਬਾਬਾ ਦੀਪ ਸਿੰਘ ਸਰਬਲੋਹ ਦਾ ਬਾਟਾ ਮਾਂਜ ਕੇ ਤੇ ਆਪਣਾ ਚਿਹਰਾ ਵੇਖ ਰਿਹਾ ਹੈ। ਬਾਜਾਂ ਵਾਲੇ ਬਾਪੂ ਨੇ ਸਿਰ ਤੇ ਹੱਥ ਰੱਖਿਆ, ਆਖਿਆ, ਪੁੱਤਰ ਦੀਪ ਸਿਆਂ ਹੀਰਿਆ, ਕੀ ਵੇਖਦਾ ਹੈ? ਮਹਾਰਾਜ, ਮੈਂ ਇੱਕ ਆਪਣਾ ਨਿਯਮ ਬਣਾਇਆ, ਜਦੋਂ ਮੈਂ ਬਾਟੇ ਨੂੰ ਮਾਂਜ ਲਵਾਂ ਤੇ ਚਿਹਰਾ ਵੇਖਦਾ, ਜਿੰਨਾ ਚਿਰ ਮੈਨੂੰ ਚਿਹਰਾ ਨਾ ਦੱਸੇ ਮੈਂ ਓਨਾ ਚਿਰ ਬਾਟਾ ਛੱਡਦਾ ਨਹੀਂ। ਤੇ ਮੇਰੇ ਸਤਿਗੁਰੂ ਪਾਤਸ਼ਾਹ ਕਹਿਣ ਲੱਗੇ, ਪੁੱਤਰ ਮੈਂ ਤੈਨੂੰ ਹੋਰ ਜੁਗਤੀ ਦੱਸਾਂ। ਧੜੰਮ ਕਰਕੇ ਬਾਬਾ ਦੀਪ ਸਿੰਘ ਗੁਰੂ ਕੇ ਚਰਨਾਂ ਤੇ ਡਿੱਗ ਪਿਆ। ਮੇਰੇ ਪਾਤਸ਼ਾਹ ਕਹਿਣ ਲੱਗੇ, ਪੁੱਤਰ ਭਾਂਡੇ ਮਾਂਜਣ ਨਾਲ ਤਨ ਤਾਂ ਤੇਰਾ ਸਫਲਾ ਹੋ ਗਿਆ, ਮੈਂ ਤੈਨੂੰ ਕਵਾਂਗਾ ਮਨ ਵੀ ਮਾਂਜ, ਤਾਂ ਕਿ ਮਨ ਮਾਂਜਣ ਨਾਲ ਤੇਰੇ ਚੋਂ ਮੈਂ ਦੱਸਾਂਗਾ। ਪਾਤਸ਼ਾਹ ਉਹ ਕਿਵੇਂ ਹੋਵੇ? ਹਜ਼ੂਰ ਕਹਿੰਦੇ ਨਾਲੇ ਭਾਂਡੇ ਮਾਂਜ, ਨਾਲੇ ਜਪਜੀ ਸਾਹਿਬ ਦਾ ਪਾਠ ਕਰ, ਤੇਰੇ ਤੇ ਧੰਨ ਗੁਰੂ ਨਾਨਕ ਪਾਤਸ਼ਾਹ ਰਹਿਮਤ ਕਰਨਗੇ। ਗੱਲ ਇੱਥੇ ਨਹੀਂ ਮੁੱਕੀ। ਜਦੋਂ ਅਨੰਦਪੁਰ ਸਾਹਿਬ ਦਾ ਸਮਾਂ ਆਇਆ, ਬਾਬਾ ਦੀਪ ਸਿੰਘ ਨੂੰ ਸਤਿਗੁਰੂ ਪਾਤਸ਼ਾਹ ਨੇ ਪਹੂਵਿੰਡ ਭੇਜ ਦਿੱਤਾ। ਜੰਗ ਯੁੱਧ ਮੁੱਕੇ, ਹਜ਼ੂਰ ਨੇ ਉਚੇਚੇ ਤੌਰ ਤੇ ਸੁਨੇਹਾ ਭੇਜ ਕਰਕੇ ਬਾਬਾ ਦੀਪ ਸਿੰਘ ਨੂੰ ਬੁਲਾਇਆ। ਬਾਬਾ ਮਨੀ ਸਿੰਘ ਮੁੱਖ ਗ੍ਰੰਥੀ ਸਨ, ਬਾਬਾ ਦੀਪ ਸਿੰਘ ਉਹਨਾਂ ਨਾਲ ਸਹਾਇਕ ਸਨ। ਔਰ ਸਵੇਰੇ ਮੇਰੇ ਪਾਤਸ਼ਾਹ ਨਾਲੇ ਬਾਣੀ ਉਚਾਰਦੇ ਨਾਲੇ ਅਰਥ ਕਰਦੇ ਨੇ। ਆਪਾਂ ਇੱਕ ਲਫ਼ਜ਼ ਪੜ੍ਹਦੇ ਹਾਂ, ਬੋਜ਼ਮ ਫਰੈਂਡ, ਪੱਕਾ ਦੋਸਤ। ਬਾਬਾ ਮਨੀ ਸਿੰਘ ਤੇ ਬਾਬਾ ਦੀਪ ਸਿੰਘ ਪੱਕੇ ਦੋਸਤ ਸਨ। ਮੋਢੇ ਤੇ ਹੱਥ ਰੱਖ ਕੇ ਤੁਰੇ ਜਾ ਰਹੇ ਨੇ। ਬਾਜਾਂ ਵਾਲੇ ਬਾਪੂ ਨੇ ਆਖਿਆ, ਹੀਰਿਓ ਪੁੱਤਰੋ, ਕੱਲਾ ਮੋਢਿਆਂ ਤੇ ਹੱਥ ਰੱਖਿਆਂ ਗੱਲ ਨਹੀਂ ਜੇ ਬਣਨੀ, ਜਿਵੇਂ ਮੈਂ ਤੁਹਾਨੂੰ ਬਾਣੀ ਦੇ ਅਰਥ ਪੜ੍ਹਾਏ ਨੇ ਤੁਹਾਨੂੰ ਅੱਗੇ ਪੜ੍ਹਾਉਣੇ ਪੈਣਗੇ। ਆਪਾਂ ਇੱਕ ਕਾਮਨ ਲਫ਼ਜ਼ ਬੋਲਦੇ ਹਾਂ, ਗੁਰਬਾਣੀ ਵਿੱਚ ਨਹੀਂ, ਪ੍ਰਚਲਿਤ ਬੜਾ ਹੈ, ਸੰਤ ਕਾ ਬੋਲਿਆ ਸਹਿਜ ਸੁਭਾਏ, ਸੰਤ ਕਾ ਬੋਲਿਆ ਬਿਰਥਾ ਨਾ ਜਾਏ। ਇਹ ਬਾਣੀ ਵਿੱਚ ਨਹੀਂ, ਇਹ ਆਮ ਕਹਾਵਤ ਹੈ। ਜਦੋਂ ਇਹ ਕਲਗੀਧਰ ਪਾਤਸ਼ਾਹ ਨੇ ਬਾਪੂ ਨੇ ਆਖਿਆ ਨਾ ਬਾਣੀ, ਹੀਰਿਓ ਅੱਗੇ ਅਰਥ ਪੜ੍ਹਾਉਣੇ ਪੈਣੇ ਨੇ, ਤੇ ਬਾਬਾ ਮਨੀ ਸਿੰਘ ਨੇ ਆਖਿਆ, ਪਾਤਸ਼ਾਹ ਬੜਾ ਆਨੰਦ ਬਣਿਆ, ਛੋਟੂ ਕਿਵੇਂ? ਬਾਬਾ ਦੀਪ ਸਿੰਘ ਬਾਬੇ ਮਨੀ ਸਿੰਘ ਨਾਲੋਂ ਛੋਟੇ ਸਨ। ਕਹਿੰਦੇ ਛੋਟੂ ਕਿਵੇਂ ਹੈ? ਮਹਾਰਾਜ ਬੜਾ ਆਨੰਦ ਬਣਿਆ, ਜਿਵੇਂ ਭਾਊ ਨੇ ਗੱਲ ਆਖੀ, ਆਪਣੇ ਇਲਾਕੇ ਦੀ ਬੋਲੀ ਆਪਾਂ ਭਾਊ ਕਹਿੰਦੇ ਆ। ਬਾਬਾ ਦੀਪ ਸਿੰਘ ਕਹਿਣ ਲੱਗਾ, ਜਿਵੇਂ ਭਾਊ ਨੇ ਆਖਿਆ ਠੀਕ ਹੈ। ਤੇ ਮੇਰਾ ਕਲਗੀਧਰ ਬਾਪੂ ਕਹਿਣ ਲੱਗਾ, ਮਨੀ ਸਿਆਂ ਤੇਰੇ ਬੰਦ ਬੰਦ ਵੀ ਕੱਟੇ ਜਾਣ, ਤੇਰੇ ਆਨੰਦ ਵਿੱਚ ਫਰਕ ਨਹੀਂ ਪਏਗਾ। ਮੇਰੇ ਹੀਰਿਆ ਦੀਪ ਸਿੰਘਾ ਭੁੱਲ ਗਿਆ ਤੂੰ, ਕਿਉਂਕਿ ਗੁਰਮਤਿ ਚ ਆਉਣ ਲੱਗਿਆ ਪਹਿਲਾਂ ਫਾਰਮ ਭਰੀਦਾ। ਫਾਰਮ ਕਿਹੜਾ? ਪਹਿਲਾਂ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋ ਸਭਨਾ ਕੀ ਰੇਣਕਾ ਤੋਂ ਆਓ ਹਮਾਰੇ ਪਾਸ। ਅਸੀਂ ਫਾਰਮ ਭਰਦੇ ਹਾਂ, ਜਾਓ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੇ। ਦੀਪ ਸਿੰਘਾ ਤੇਰਾ ਸਿਰ ਵੀ ਕੱਟਿਆ ਜਾਏਗਾ, ਤੇਰੇ ਆਨੰਦ ਵਿੱਚ ਫਰਕ ਨਹੀਂ ਪਏਗਾ।
ਇਹ ਬਾਜਾਂ ਵਾਲੇ ਬਾਪੂ ਦੇ ਬੋਲ ਹਨ। ਗੁਰਮੁਖੋ, ਇੱਥੇ ਗੱਲ ਮੁੱਕੀ ਨਹੀਂ। ਚਾਰ ਸਰੂਪਾਂ ਦੀ ਗੱਲ ਮੇਰੇ ਤੋਂ ਪਹਿਲਾਂ ਕਈ ਗੁਰਮੁਖ ਪਿਆਰੇ ਮੇਰੇ ਵੀਰ ਕਹਿ ਗਏ, ਲੇਕਿਨ ਸੰਤ ਬਾਬਾ ਕਰਤਾਰ ਸਿੰਘ ਜੀ ਖਾਲਸਾ ਜਿਹੜੇ ਮੇਰੇ ਵਿਦਿਆ ਦਾਤੇ ਨੇ, ਜਿਨ੍ਹਾਂ ਕੋਲ ਮੈਂ ਗੁਰਮਤਿ ਦੀ ਸੋਝੀ ਲਈ ਹੈ, ਉਹਨਾਂ ਸਾਨੂੰ ਪੜ੍ਹਾਇਆ ਸੀ ਕਿ ਬਾਬਾ ਜੀ ਨੇ ਚਾਰ ਸਰੂਪ ਗੁਰਮੁਖੀ ਲਿਪੀ ਵਿੱਚ ਲਿਖੇ। ਬਾਬਾ ਜੀ ਕਿੰਨੇ ਵਿਦਵਾਨ ਸਨ, ਉਹਨਾਂ ਨੇ ਇੱਕ ਅਰਬੀ ਭਾਸ਼ਾ ਦੇ ਵਿੱਚ ਸਰੂਪ ਵੀ ਲਿਖਿਆ ਜੀ, ਇੱਕ ਅਰਬੀ ਜ਼ਬਾਨ ਵਿੱਚ। ਜਦੋਂ 1762 ਦੇ ਵਿੱਚ ਅਹਿਮਦ ਸ਼ਾਹ ਅਬਦਾਲੀ ਨੇ ਹਮਲਾ ਕੀਤਾ ਹੈ, ਉਦੋਂ ਉਹ ਸਰੂਪ ਇਰਾਨ ਤੱਕ ਪਹੁੰਚਿਆ ਹੈ ਔਰ ਉਹਦੇ ਤੋਂ ਬਾਅਦ ਸਾਨੂੰ ਅੱਜ ਤੱਕ ਉਹਦੇ ਬਾਰੇ ਪੂਰਨ ਤੌਰ ਤੇ ਸੋਝੀ ਨਹੀਂ। ਬਾਬਾ ਦੀਪ ਸਿੰਘ ਦੇ ਕੋਲ ਸਭ ਤੋਂ ਵੱਡਾ ਗੁਣ ਮੈਂ ਜਿਹਦੇ ਤੋਂ ਮੁਤਾਸਰ ਹਾਂ, ਜੋ ਮੈਂ ਤੁਹਾਨੂੰ ਮੈਸੇਜ ਦੇਣਾ ਚਾਹੁੰਦਾ, ਉਹ ਕੀ ਹੈ? ਜਦੋਂ ਅਹਿਮਦ ਸ਼ਾਹ ਅਬਦਾਲੀ ਨੇ ਹਮਲਾ ਕੀਤਾ, ਬੱਲੋ ਕੇ ਹੈਡ ਦੇ ਉੱਪਰ ਇਸ ਹਿੰਦੁਸਤਾਨ ਦੀਆਂ ਨੌਜਵਾਨ ਧੀਆਂ, ਬੀਬੀਆਂ, ਬੇਟੀਆਂ, ਉਹਨਾਂ ਨੂੰ ਬੰਦੀ ਬਣਾ ਕਰਕੇ ਲਿਜਾਇਆ ਗਿਆ। ਗੁਰੂ ਕਾ ਸਿੱਖ ਬਰਦਾਸ਼ਤ ਨਾ ਕਰ ਸਕਿਆ। ਆਪਾਂ ਕੇਵਲ ਤੇ ਕੇਵਲ ਇੱਕ ਹਮਲੇ ਦੀ ਗੱਲ ਕਰਦੇ ਹਾਂ। ਸਾਡੇ ਤੇ ਬੜੇ ਹਮਲੇ ਕੀਤੇ ਅਹਿਮਦ ਸ਼ਾਹ ਅਬਦਾਲੀ ਨੇ। 12ਵੇਂ ਹਮਲੇ ਦੀ ਗੱਲ ਹੈ, ਬਾਬਾ ਜੀ ਉੱਥੇ ਗਏ, ਉਹਨਾਂ ਦੇ ਸਰਨਾਵੇਂ ਪੁੱਛ ਕੇ ਉਹਨਾਂ ਨੂੰ ਮਾਇਆ ਦੇ ਕੇ ਪ੍ਰਬੰਧ ਕਰਕੇ ਉਹਨਾਂ ਦੇ ਘਰੀਂ ਭੇਜਿਆ ਗਿਆ। ਔਰ ਉਹਨਾਂ ਦੇ ਵਿੱਚ ਇੱਕ ਵਿਸ਼ੇਸ਼ ਕਰਕੇ ਚੰਬੇ ਦੇ ਰਾਜੇ ਦੀ ਬੇਟੀ ਹੈ, ਭੋਬਾਂ ਮਾਰ ਕੇ ਰੋ ਪਈ, ਮੇਰਾ ਕੌਣ ਹੈ? ਤੇ ਬਾਬਾ ਦੀਪ ਸਿੰਘ ਕਹਿਣ ਲੱਗੇ, ਧੀਏ ਰਾਣੀਏ, ਤੇਰਾ ਗੁਰੂ ਨਾਨਕ, ਜਿਹਦਾ ਗੁਰੂ ਨਾਨਕ ਉਹਨੂੰ ਕਾਹਦਾ ਖਤਰਾ ਹੈ? ਮੈਂ ਜੀ ਇਹਨਾਂ ਦੇ ਕੋਲ ਰਹੀਆਂ ਗੈਰਾਂ ਦੇ, ਮੇਰੇ ਪਰਿਵਾਰ ਨੇ ਮੈਨੂੰ ਪ੍ਰਵਾਨ ਨਹੀਂ ਕਰਨਾ, ਮੇਰਾ ਕੌਣ ਬਣੇਗਾ? ਤੇ ਬਾਬਾ ਦੀਪ ਸਿੰਘ ਨੇ ਆਖਿਆ, ਧੀਏ, ਮੈਂ ਤੈਨੂੰ ਆਪਣੀ ਧੀ ਕਰਕੇ ਜਾਣਦਾ, ਮੈਂ ਤੈਨੂੰ ਆਪਣੀ ਧੀ ਬਣਾ ਕਰਕੇ ਤੇਰਾ ਵਿਆਹ ਕਰਾਂਗਾ। ਇਹ ਗੱਲ ਮੈਂ ਆਪਣੇ ਵਿਦਿਆ ਦਾਤੇ ਸੰਤ ਬਾਬਾ ਕਰਤਾਰ ਸਿੰਘ ਖਾਲਸਾ ਜੀ ਹੋਰਾਂ ਕੋਲੋਂ ਪੜ੍ਹੀ ਹੈ। ਉਸ ਬੀਬੀ ਦੀ ਬਾਬਾ ਜੀ ਨੇ ਆਨੰਦ ਕਾਰਜ ਕੀਤਾ, ਉਹਦੀ ਸਾਰੇ ਜ਼ਿੰਮੇਵਾਰੀ ਚੁੱਕੀ। ਮੇਰੇ ਕਹਿਣ ਤੋਂ ਭਾਵ ਅਸੀਂ ਪੜ੍ਹਦੇ ਹਾਂ ਵਾਰਾਂ, ਦੇਖ ਪਰਾਈਆਂ ਚੰਗੀਆਂ, ਮਾਵਾਂ ਭੈਣਾਂ ਧੀਆਂ ਜਾਣੇ। ਅਸੀਂ ਦਸਮ ਪਾਤਸ਼ਾਹ ਦੀ ਬਾਣੀ ਪੜ੍ਹਦੇ ਹਾਂ, ਸੁਧ ਜਬ ਤੇ ਹਮ ਲਈ ਬਚਨ ਗੁਰਦੈ ਹਮਾਰੇ, ਪੂਤ ਇਹੀ ਪ੍ਰਣ ਤੋਏ ਪ੍ਰਾਨ ਜਬਲਾ ਖੜਤਾਰੇ, ਨਿਜ ਨਾਰੀ ਕੇ ਸਾਥ ਨਿਉ ਤੁਮ ਨਿਤ ਬੜਈਓ, ਪਰ ਨਾਰੀ ਕੀ ਸੇਜ ਭੂਲ ਸੁਪਨੇ ਹੋਣਾ ਜਾਈਓ। ਇਹ ਬਾਬੇ ਦੀਪ ਸਿੰਘ ਦਾ ਜੀਵਨ ਸੀ।